ਦੇ ਬਸ ਭਾਜੀ ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ ਇਹਨਾਂ ਦਾ ਮੈਨੂੰ ਫੋਨ ਆਇਆ 10 ਵਜੇ ਕੋਈ 25 ਮਿੰਟ ਦੇ ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ ਮੈਂ ਆਇਆ ਆਂ ਆਂਦਿਆ ਸਾਡੇ ਬਾਹਰ ਬੱਬੀ ਦਾ ਪਾਣੀ ਚੱਲਦਾ ਪਾਲਟੀਆਂ ਬੁੱਲੜੀਆਂ ਬੜੀਆਂ ਮਾਰੀਆਂ ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ ਉਹਨਾਂ ਦਾ ਬੜਾ ਸਾਥ ਸੀ ਫਿਰ ਭਾਜੀ ਆਪਣੀ ਫਾਇਰ ਬ੍ਰਿਗੇਡ ਵੀ ਆਕੇ ਦੋ ਤਿੰਨ ਪਰ ਉਸ ਤੋਂ ਪਹਿਲਾਂ ਹੀ ਅੰਦਰ ਪਹੁੰਚ ਜਾ ਨੁਕਸਾਨ ਹੋ ਗਿਆ ਕੁਝ ਵੀ ਨਹੀਂ ਬਚਿਆ ਭਾਜੀ ਸਾਡੇ ਏਸੀ ਸੀ ਐਲਈਡੀ ਸੀ ਵਾਸ਼ਿੰਗ ਮਸ਼ੀਨ ਸੀ ਗੀਜਰ ਸੀ ਬੈਟਰੀ ਸੀ ਬਲੈਕ ਟੋਟਲ ਇਲੈਕਟ੍ਰੋਨਿਕਸ ਆ ਰਹੀ ਪਾਜੀ ਨਾ ਜਾਣ ਕਿੰਨਾ ਕੀ ਐਸੀ ਆ ਜੱਗ ਵੀ ਬੰਦਾ ਜਾ ਕਿੰਨਾ ਕੀ ਨੁਕਸਾਨ ਹੋਇਆ ਨੁਕਸਾਨ ਪਾਜੀ ਮੇਰਾ ਅਕੋਰਡਿੰਗ 90 ਲੱਖ ਤੋਂ ਉੱਪਰ ਹੀ ਆ ਅੱਗੇ ਕਿਹੜੀ ਸਟ੍ਰੈਟਜੀ ਕਿਹੜੀ ਆ ਅੱਗ ਫਿਰ ਪਾਜੀ ਦੇਖੋ ਫਾਈਰ ਗ੍ਰੇਡ ਵੀ ਆ ਗਈਆਂ ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ ਬਾਹਰ ਸਾਡੇ ਬੰਬੀ ਜਲਦੀ ਆ ਨਾਲੀ ਚਿਆਂ ਦਾ ਭਾਗ ਆ ਉਹਨਾਂ ਨੇ ਬੰਬੀ ਜਲਾਈ ਫਿਰ ਉਸ ਤੋਂ ਆਪਾ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੁਲਟੀਆਂ ਅੱਗ ਪਾਜੀ ਕਾਬੂ ਹੋਇਆ 3-4 ਘੰਟੇ ਬਾਅਦ ਪਰ ਬਚਿਆ ਕੁਝ ਨਹੀਂ ਦੇਖਿਆ ਸਾਰਾ ਪਤਾ ਨਹੀਂ ਕਿ ਕਿਸ ਤਰ੍ਹਾਂ ਗੱਲ ਹੋ ਗਈ ਤੇ ਨਹੀਂ ਪਤਾ ਇਹਦਾ ਇਹਦਾ ਲਈ ਕੁਝ ਪਤਾ ਆ ਤਾਂ ਕੀ ਮੰਗ ਕੀ ਕਰਦੇ ਭਈ ਪ੍ਰਸ਼ਾਸਨ ਕਹੀ ਮੰਗ ਕਰਦੇ ਆ ਜਿਹੜੀ ਸਾਡੀ ਸਰੀ ਉਮਰ ਦੀ ਪੂੰਜੀ ਸੀ ਉਹ ਬਿਲਕੁਲ ਸਰਗੇ ਸਵਾਜ ਹੁਈ ਹੈ ਠੀਕ ਹੈ ਜੀ ਤੇ ਹੁਣ ਪ੍ਰਸ਼ਾਸਨ ਕਹੀ ਮੰਗ ਕਰਦੇ ਸਾਡੀ ਮਤ ਦਿੱਤੀ ਜਾਏ ਜਿਹੜਾ ਕਰਨਾ ਨੁਕਸਾਨ ਆ ਬਹੁਤ ਹੀ ਜ਼ਿਆਦਾ ਨੁਕਸਾਨ ਆਇਆ ਥੋੜੀ ਪ੍ਰਸ਼ਾਸਨ ਕੋਲ ਬਸ ਮਤ ਮੰਗਦੇ ਆ ਭਈ ਅੱਜ ਸਾਡੇ ਸ਼ਹਿਰ ਧਾਰੀਵਾਲ ਵਿੱਚ ਬਹੁਤ ਮੰਗਵਤੀ ਘਟਨਾ ਹੋਈ ਆ ਕਿ ਸਾਡੇ ਸ਼ਹਿਰ ਦੇ ਲਾਲਜੀ ਟੀਵੀ ਸੈਂਟਰ ਜੋ ਵਿਕੀ ਭਾਤੀ ਚਲਾਉਂਦੇ ਨੇ ਉਹਨਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮਰੀਆਂ ਦੇ ਲਾਗੇ ਆ ਉਰੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਰਾਤ 11 ਵਜੇ 10 ਵਜੇ 52 ਮਿੰਟ ਤੇ ਜੋ ਕਿ ਬਹੁਤ ਜਿਆਦਾ ਅੱਗ ਲੱਗਣ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਦਾ ਜਿਹਦੇ ਦੇ ਮੌਕੇ ਤੇ ਫਾਇਰ ਬ੍ਰਿਗੇਡ ਦਾ ਇਹ ਧੰਨਵਾਦ ਕਰਾਂਗੇ ਜੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਮਤਲਬ ਕੀ ਉਹਨਾਂ ਦਾ ਨੁਕਸਾਨ ਹੋ ਗਿਆ ਹੈ ਹਾਂਜੀ ਸਰ ਦੱਸਿਓ ਜੀ ਕੀ ਅੱਜ ਦਾ ਜਿਹੜਾ ਅੱਗ ਦਾ ਮਸਦਰ ਸੀਗਾ ਸਰ ਮੇਰਾ ਨਾਮ ਅਮਨਦੀਪ ਹੈ ਸਰ ਅਸੀਂ ਗੁਰਦਾਸਪੁਰ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਆ ਤੇ ਸਰ ਬਟਾਲੇ ਤੋਂ ਵੀ ਆਪਣਾ ਫਾਇਰ ਸਟੇਸ਼ਨ ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਅਸੀਂ ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਇਲੈਕਟ੍ਰੋਨਿਕ ਦੀ ਗੋਦਾਮ ਵਿੱਚ ਅੱਗ ਲੱਗੀ ਹੈ ਸਾਨੂੰ 10 52 ਦੇ ਸਾਨੂੰ ਕਾਲ ਆਈ ਹੈ ਇਹ ਸਰ ਸਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਪਹੁੰਚੇ ਹੋ ਥੋੜਾ ਜਗ੍ਹਾ ਬਾਰੇ ਦੱਸ ਦਿਓ ਔਰ ਇਸ ਦੇ ਨਾਲ ਹੀ ਹੁਣ ਕੀ ਪੋਜੀਸ਼ਨ ਵਾ ਜੀ ਸਰ ਲਾਲਜੀ ਟੀਵੀ ਸੈਂਟਰ ਆਪਣਾ ਮੜੀਆਂ ਲੱਗੇ ਅਗਰ ਤਾਰੀਵਾਲ ਜੀ ਹਾਂਜੀ ਆ ਉਸ ਤੋਂ ਬਾਅਦ ਦੇਖਦੇ ਆ ਅਸੀਂ ਕਿ ਅੱਗ ਬਹੁਤ ਬਿਆਨਕ ਲੱਗੀ ਹੋਈ ਹੈ ਜਿੱਤੇ ਕੀ ਸਾਡੇ ਫਾਇਰ ਕਰਮਚਾਰੀਆਂ ਨੇ ਮੌਕੇ ਤੇ ਜੋਧ ਜਾਇਦ ਨਾਲ ਕੇ ਕਾਬੂ ਪਾਇਆ ਸਰ ਇਸ ਵੇਲੇ ਦੀ ਕੀ ਮੌਜੂਦਾ ਪੋਜੀਸ਼ਨ ਮਾ ਦੱਸ ਦਿਓ ਕੀ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਵਾ ਜਾਂ ਅਜੇ ਵੀ ਤੁਹਾਡਾ ਜਿਹੜਾ ਮਿਸ਼ਨ ਇਹ ਚੱਲ ਰਿਹਾ ਵਾ ਸਰ ਅੱਗ ਦੇ ਕਾਬੂ ਪਾ ਲਿਆ ਗਿਆ ਹੈ ਬਾਕੀ ਸਰ ਅਸੀਂ ਇੱਥੇ ਹਜੇ ਪ੍ਰੈਜ਼ੈਂਟ ਆ ਕਿ ਕਿ ਬਾਈਚਾ ਸਗੇ ਅੱਗ ਲੱਗਦੀ ਹੈ ਤੇ ਅਸੀਂ ਉਹਨੂੰ ਬੁਝਾ ਸਕੀਏ ਸਰ ਕੀ ਕੋਈ ਸ਼ੁਰੂਆਤ ਦੇ ਵਿੱਚ ਕਾਰਨ ਦਾ ਪਤਾ ਲੱਗਾ ਕੀ ਕਾਰਨ ਵਾ ਅਗਲ ਖੜਾ ਸਰ ਇਹ ਕਾਰਨ ਨਾ معلوم ਹੈ ਤੇ ਸਰ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਪਤਾ ਕਰਾਂਗੇ ਕਿਸ ਦੌਰਾਨ ਅੱਗ ਲੱਗੀ ਹੈ